ਸੋ ਦੋਸਤੋ, ਅੱਜ ਅਸੀਂ ਨਵੇਂ ਸਾਲ ਤੇ ਹਰ ਇੱਕ ਸਾਲ ਦੀ ਤਰ੍ਹਾਂ, ਵੈਸੇ ਤਾਂ ਹਰ ਇੱਕ ਮਹੀਨੇ ਦੇ ਵਿੱਚ ਦੋ ਵਾਰੀ, ਤਿੰਨ ਵਾਰੀ ਅਸੀਂ ਜੰਗਲਾਤ ਮਹਿਕਮੇ ਵਿੱਚ ਪਹੁੰਚਦੇ ਹਾਂ, ਜਿੱਥੇ ਕਿ ਉਸ ਮਾਲਕ ਦੀ ਕਿਰਪਾ ਦੇ ਨਾਲ, ਉਸ ਦੀ ਦਇਆ ਦੇ ਨਾਲ ਦਾਨ ਪੁੰਨ ਜੋ ਸਾਡੀ ਸੁਸਾਇਟੀ ਕਰਦੀ ਆ। ਸੋ ਅਸੀਂ ਕਰਦੇ ਰਹਿੰਦੇ ਹਾਂ ਉਪਰਾਲੇ, ਨਿੱਕੇ ਨਿੱਕੇ ਛੋਟੇ ਛੋਟੇ ਉਪਰਾਲੇ ਕਰਦੇ ਰਹਿੰਦੇ। ਇੱਧਰ ਗਊਆਂ, ਸੋ ਇੱਧਰ ਤੁਸੀਂ ਦੇਖ ਰਹੇ ਹੋ, ਪਾ ਦੇ, ਪਾ ਦੇ, ਪਾ ਦੇ। ਤੇ ਬਹੁਤ ਵਧੀਆ ਸਾਨੂੰ ਲੱਗ ਰਿਹਾ ਹੁੰਦਾ ਕਿ ਸਾਡੇ ਨਾਲ ਜਿਹੜੇ ਸਹਿਯੋਗ ਦਾਨੀ ਸੱਜਣ ਹੁੰਦੇ ਨੇ, ਆਪਣੇ ਦਸਵਾਂ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਗੱਲ ਆਖੀ ਆ ਕਿ ਆਪਣੀ ਨਿੱਤ ਕਮਾਈ ਵਿੱਚੋਂ 10 ਮਿੰਟ ਸਾਉਣ ਜ਼ਰੂਰ ਕੱਢਿਆ ਕਰੋ। ਸੋ ਦੋਸਤੋ, ਆਪਣੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਇਸ ਜਾਨਵਰਾਂ ਦਾ ਵੀ ਧਿਆਨ ਜ਼ਰੂਰ ਰੱਖਿਆ ਕਰੋ, ਕਿਉਂਕਿ ਜਿਹੜੀ ਸਰਦੀ ਆ ਉਹ ਬਹੁਤ ਪੈ ਰਹੀ ਆ, ਕਿਉਂਕਿ ਜਿਹੜੀ ਬਾਰਿਸ਼ ਆ ਪੈ ਰਹੀ ਆ, ਕਹਿਣ ਦਾ ਭਾਵ ਇਹ ਜਾਨਵਰਾਂ ਦਾ ਵੀ ਖਿਆਲ ਰੱਖਣਾ ਜ਼ਰੂਰੀ ਆ। ਸੋ ਇਹ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੀਆਂ ਰੰਗਾਂ ਨੂੰ ਉਹੀ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਤੁਸੀਂ ਦੇਖ ਰਹੇ ਹੋ ਦੋਸਤੋ, ਮੌਂਕੀ ਨੇ ਇਹਨਾਂ ਨੂੰ ਕਹਿ ਸਕਦੇ ਹਾਂ ਆਪਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਾ ਦੇ, ਜਿਹਨੇ ਜਿਹੜੇ ਪਾ ਦੇ, ਪਾ ਦੇ, ਖੁੱਲ੍ਹ ਕੇ ਜੇ ਪਾ ਦੇ, ਕੋਈ ਚੱਕਰ ਨਹੀਂ। ਸੋ ਮਾਲਕ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਸੋ ਇਸੇ ਤਰ੍ਹਾਂ ਸਾਡੀ ਸੁਸਾਇਟੀ ਸ੍ਰੀ ਰਵਿਦਾਸ ਵੈਲਫੇਅਰ ਸੁਸਾਇਟੀ ਰਜਿਸਟਰ ਨੰਬਰ 601 ਵੱਲੋਂ ਉਪਰਾਲੇ ਹੁੰਦੇ ਰਹਿੰਦੇ ਨੇ। ਮਹੀਨੇ ਦੇ ਵਿੱਚ ਦੋ ਵਾਰੀ, ਤਿੰਨ ਵਾਰੀ ਅਸੀਂ ਜ਼ਰੂਰ, ਵੀਡੀਓ ਸਾਡਾ ਬਣਾਉਣ ਦਾ ਮੇਨ ਮਕਸਦ ਇਹ ਹੁੰਦਾ ਕਿ ਸਾਡੀ ਜਿਹੜੀ ਸੰਸਥਾ ਸਾਨੂੰ ਦੇਖ ਕੇ ਲੋਕਾਂ ਵਿੱਚ ਜਿਹੜੀ ਜਾਗਰੂਕਤਾ ਉਹ ਪੈਦਾ ਹੋ ਸਕੇ। ਤੁਸੀਂ ਦੇਖ ਰਹੇ ਹੋ ਦੋਸਤੋ, ਪਰਮਾਤਮਾ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ। ਸੋ ਇਸ ਤਰ੍ਹਾਂ ਦੇ ਉਪਰਾਲੇ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਨਗਰ ਦੇ ਸਹਿਯੋਗ ਨਾਲ ਹੋਣੇ ਚਾਹੀਦੇ ਨੇ। ਸੋ ਤੁਸੀਂ ਦੇਖ ਰਹੇ ਹੋ ਦੋਸਤੋ, ਬੜਾ ਚੰਗਾ ਲੱਗ ਰਿਹਾ ਸਾਨੂੰ। ਸੋ ਇਸੇ ਤਰ੍ਹਾਂ ਜਿਹੜੇ ਉਹ ਮਾਲਕ ਦੀਆਂ ਰਚਾਈਆਂ ਖੇਡਾਂ ਨੇ। ਸੋ ਅੱਜ ਸਾਡੇ ਵੀਰ ਪਾਲ ਸਿੰਘ ਜੀ, ਬਾਕੀ ਸਾਡੀ ਸੁਸਾਇਟੀ ਆਪਣੀ ਨਿੱਤ ਕਮਾਈ ਵਿੱਚੋਂ ਜਿਹੜੇ ਛੋਲਿਆਂ ਦਾ ਜਿਹੜਾ ਭੰਡਾਰ ਆ ਉਹ ਚੱਲ ਰਿਹਾ। ਸੋ ਅੱਜ ਅਸੀਂ, ਤੁਸੀਂ ਦੇਖ ਰਹੇ ਹੋ ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਹੀ ਉਹ ਜਾਣਦਾ। ਸੋ ਬੀੜ ਦੇ ਵਿੱਚ ਥੋੜ੍ਹੀ ਬਹੁਤੀ ਸੇਵਾ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਕਿਉਂਕਿ ਆਪਣੇ ਲਈ ਤਾਂ ਹਰੇਕ ਜਿਉਂਦਾ, ਪਰ ਦੂਜਿਆਂ ਲਈ ਜਿਉਣਾ ਹੀ ਜ਼ਿੰਦਗੀ ਹੁੰਦੀ ਹੈ ਦੋਸਤੋ। ਸੋ ਮਾਲਕ ਦੇ ਰੰਗਾਂ ਨੂੰ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸੋ ਇਸ ਤਰ੍ਹਾਂ ਦੇ ਉਪਰਾਲੇ ਹਰ ਇੱਕ ਨਗਰ ਦੇ ਨਾਲ ਹੋਣੇ ਚਾਹੀਦੇ ਨੇ। ਸੋ ਆਪਣੀ ਨਿੱਤ ਕਮਾਈਆਂ ਵਿੱਚੋਂ 10 ਮਿੰਟ ਸਾਉਣ ਜ਼ਰੂਰ ਕੱਢਦੇ ਰਹੋ ਦੋਸਤੋ। Thank you, ਸ਼ੁਕਰੀਆ, ਮਿਹਰਬਾਨੀ ਜੀ। ਸੋ thank you.